ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਆ ਭਰਾਵੋ? ਠੀਕ ਠਾਕ ਹੋ ਸਾਰੇ ਭਰਾ? ਤੇ ਲਓ ਜੀ, ਕਹਿਣਾ ਨਾ ਪਵੇ, ਜਿਹੜੇ ਨਵੇਂ ਵੀਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰਿਓ ਜੀ, Prem pigeon farm PB 03, ਤੇ ਕੀ ਆਉਣ ਵਾਲੀ ਵੀਡੀਓ ਵੀ ਤੁਹਾਡੇ ਜਲਦੀ ਤੱਕ ਤੁਹਾਡੇ ਕੋਲ ਪਹੁੰਚੇ। ਮੇਰੇ ਭਰਾ ਨੇ ਜਿਹੜੇ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦੇ ਉਹਨਾਂ ਦਾ। ਲਓ ਬਾਈ ਜੀ, ਇਹ ਰਾਜਨ ਵਾਲੇ ਆ ਬਾਈ, ਤਿੰਨੇ ਨਰ ਜਿਹੜੇ ਨਰ ਬਣ ਗਏ ਇਹ। ਤੇ ਆਪਾਂ ਇਹਨਾਂ ਨੂੰ ਬਾਜ਼ੀਆਂ ਲਈ ਤਿਆਰ ਕੀਤਾ ਹੋਇਆ ਸੀ ਐਤਕੀ, ਕਿਉਂਕਿ ਕੁਛ ਤਾਂ ਮੌਸਮ ਜੇ ਖਰਾਬ ਹੋ ਗਏ ਬਾਈ, ਕੁਛ ਇਹਨਾਂ ਦੀ ਵਾਰੀ ਕੋਈ ਨਹੀਂ ਆਈ, ਦੂਜੇ ਪਹਿਲਾਂ ਛੱਡ ਲਏ ਤੇ ਐਂ ਰਹਿ ਗਏ ਸੀ ਬਾਈ ਇਹ। ਤੇ ਸੇਲ ਤਾਂ ਹੈ ਨਹੀਂ ਗੇ ਬਾਈ ਇਹ, ਠੀਕ ਆ, ਜੇ ਕੋਈ ਬੰਦਾ ਪੁੱਛੇ। ਆਪਾਂ ਇੱਕ ਸ਼ੌਂਕ ਕਰਾਈ ਜਾਂਦੇ ਤੁਹਾਨੂੰ। ਤੇ ਜਾਨਵਰ ਦੇਖੋ ਬਾਈ, ਚੈੱਕ ਕਰੋ, ਬਹੁਤ ਚੰਗੀ ਕੁਆਲਿਟੀ ਦੇ ਜਾਨਵਰ ਨੇ। ਬਾਕੀ ਤੁਹਾਨੂੰ ਫੜ ਕੇ ਸ਼ੌਂਕ ਕਰਵਾਉਂਦੇ ਹਾਂ ਹੱਥਾਂ ਦੇ ਵਿੱਚ। ਲਓ ਜੀ ਬਾਈ, ਕਰੋ ਚੈੱਕ ਪਹਿਲਾ ਨਰ ਆਪਣਾ। ਆ ਲਓ ਪੰਜੇ, ਥੱਲੇ ਭੱਬੂ ਜਿਹਾ ਬਣਦਾ, ਡੱਕੇ ਆ ਥੋੜ੍ਹੇ ਥੋੜ੍ਹੇ ਪੈਰਾਂ ਤੇ। ਇਹਦੀ ਮਾਂ ਦੇ ਵੀ ਬਾਈ ਡੱਕੇ ਆ ਪੈਰਾਂ ਤੇ, ਬਾਪ ਦੇ ਵੀ। ਠੀਕ ਹੈ ਜੀ, ਕੁਆਲਿਟੀ ਚੈੱਕ ਕਰੋ ਬਾਈ, ਬਹੁਤ ਚੰਗੀ ਨਸਲ, ਬਹੁਤ ਚੰਗੀ ਨਸਲ ਦੇ ਆ ਬਾਈ। ਜਿੰਨੀ ਇਹਨਾਂ ਦੀ ਤਾਰੀਫ ਕਰਦੇ ਆ ਉਨੀ ਘੱਟ ਹੈ ਕਿ ਇੰਨੇ ਵਧੀਆ ਇਹ ਨੇ। ਤੇ ਬਾਕੀ ਪਿੰਡ ਪੁੰਡ ਨਹੀਂ ਛੱਡਦੇ ਬਾਈ। ਵਿੱਚੋਂ ਕੀ ਕਹਿਣਾ, 10 ਪੱਠਿਆਂ ਤੋਂ ਕੋਈ ਇੱਕ ਅੱਧਾ ਪੱਠਾ ਵਗ ਗਿਆ, ਨਹੀਂ ਇਹ ਜਾਂਦੇ ਨਹੀਂ ਬਾਈ। ਬਹੁਤ ਘੈਂਟ ਕੁਆਲਿਟੀ ਹੈ। ਕਰੋ ਜੀ ਦੂਜੇ ਨਰ ਦਾ ਸ਼ੌਂਕ, ਇਹ ਵੀ ਇਹਨਾਂ ਦਾ ਭਾਈ ਆ ਬਾਈ। ਆ ਲਓ ਜੀ, ਇਹਦੇ ਥੱਲੇ ਵੀ ਲੱਪਾ ਜਿਹਾ ਬਣਦਾ। ਠੀਕ ਹੈ ਜੀ, ਉਹਦੇ ਚੁੱਟ ਸਿਰ ਦੇ ਵਿੱਚ ਜ਼ਿਆਦਾ, ਇਹਦੇ ਥੋੜ੍ਹੇ ਰਣਕੇ ਜਿਹੇ ਆ, ਘੱਟ ਆ ਬਾਈ। ਠੀਕ ਹੈ, ਦੋਨਾਂ ਦੇ ਘੰਡ ਕੀਤੇ, ਸੌਰੀ, ਤਿੰਨਾਂ ਦੇ ਘੰਡ ਕੀਤੇ ਹੋਏ ਆ ਗੁਲਾਬੀ। ਕਰੋ ਚੈੱਕ ਜਾਨਵਰ। ਹੁਣ ਆਪਾਂ ਤੀਜੇ ਨਰ ਦਾ ਕਰਾਉਣਾ ਤੁਹਾਨੂੰ ਸ਼ੌਂਕ। ਲਓ ਬਾਈ ਜੀ, ਇਹ ਤੀਜਾ ਨਰ ਹੈ। ਇਹਦੇ ਵੀ ਥੋੜ੍ਹੇ ਥੋੜ੍ਹੇ ਆ, ਇੱਕ ਤਾਂ ਢੂਹੇ ਤੇ ਇਹਦੇ ਹੈਗਾ ਰਣਕਾ ਜਿਹਾ, ਇੱਕ ਇਹਦੇ ਸਿਰ ਦੇ ਵਿੱਚ ਛੋਟੇ ਛੋਟੇ ਆ ਬਾਈ, ਜੀਰਾ ਜਿਹਾ ਬਣਦਾ। ਠੀਕ ਹੈ ਜੀ, ਤੇ ਕਰੋ ਜੀ ਪੰਜੇ ਚੈੱਕ, ਇਹਦੇ ਵੀ ਲੱਪਾ ਜਿਹਾ ਬਣਦਾ ਬਾਈ। ਤੇ ਜਿਵੇਂ ਬਾਈ ਵਾਲੇ ਬਿੰਦਰ ਵਾਲੇ ਕਬੂਤਰ ਨਾ ਬਾਈ, ਉਹਨਾਂ ਦੀ ਨਿਸ਼ਾਨੀ ਆ ਜਿਹੜੀ ਇਹਨਾਂ ਦੀ ਤੀਲੀ ਆ, ਇਹ ਜਿਵੇਂ ਕਿ ਰੱਤਿਆਂ ਦੀ ਹੁੰਦੀ ਖਾਕੀ ਜੀ, ਉਵੇਂ ਬਣਦੀ ਆ ਇਹਨਾਂ ਦੀ ਸਾਰਿਆਂ ਦੀ। ਇਹ ਕਾਲੇ ਚੀਨੇ ਵੀ ਕੱਢ ਦਿੰਦੇ ਆ ਬਾਈ ਇਹਨਾਂ ਦਾ ਮਾਂ ਬਾਪ, ਤੇ ਵਿੱਚੋਂ ਸ਼ਾਹ ਅੱਖੇ ਬਣ ਜਾਂਦੇ ਨੇ ਸਫੈਦ ਚਿੱਟੇ। ਠੀਕ ਹੈ ਜੀ, ਕਰੋ ਬਾਈ ਸ਼ੌਂਕ। ਤੁਹਾਨੂੰ ਕਿਵੇਂ ਲੱਗੇ ਜਾਨਵਰ ਆਪਣੇ, ਜ਼ਰੂਰ ਦੱਸਿਓ ਮੇਰਾ ਭਰਾ। ਛੱਡ ਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਥੋੜ੍ਹਾ ਜਿਹਾ ਕਬੂਤਰਾਂ ਦਾ ਕਰਕੇ ਅੱਚ ਵੀ ਜੀ ਕਰੀ ਜਾਂਦੇ, ਥੱਲੇ ਛੱਡੇ ਹੋਏ ਕਬੂਤਰ ਬਾਈ। ਕਰੋ ਬਾਈ ਚੈੱਕ, ਵਧੀਆ ਲੱਗੇ ਤਾਂ ਸ਼ੇਅਰ, ਲਾਈਕ, ਕਮੈਂਟ ਕਰ ਦਿਓ ਮੇਰਾ ਭਰਾ ਇਹ ਜਾਨਵਰ ਤੁਹਾਨੂੰ। ਠੀਕ ਹੈ ਜੀ, ਇੱਕੇ ਮਾਂ ਬਾਪ ਦੇ ਆ ਬਾਈ ਇਹ।